ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧਿੰਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਤਖਤਾਂ ਦੇ ਮਾਲਕ, ਸਰਬ ਸਾਂਝੀਵਾਲਤਾ ਦੇ ਰਹਿਬਰ, ਬਾਲੀ ਕੁਲ ਆਲਮ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਸੁਭਾਗੀਆਂ ਘੜੀਆਂ ਦਾ ਲਾਹਾ ਲੈ ਰਹੇ ਸਤਸੰਗੀ ਜਨੋ, ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਆਪਣੇ ਪਾਵਨ ਮੁਬਾਰਕ ਚਰਨਾਂ ਦੇ ਵਿੱਚ ਜੁੜਨ ਦਾ ਸਾਨੂੰ ਸਾਰਿਆਂ ਨੂੰ ਸੁਭਾਗਾ ਸਮਾਂ ਬਖਸ਼ਿਆ। ਜਿੰਨਾ ਸਮਾਂ ਆਪਣੇ ਕੋਲ ਬਾਕੀ ਹੈ, ਚੱਲ ਰਹੀ ਹਰ ਰੋਜ਼ ਤਰ੍ਹਾਂ ਲੜੀਵਾਰ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਪਾਵਨ ਵਚਨ ਚੌਥੇ ਪਾਤਸ਼ਾਹ ਧੰਨ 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 ਗੁਰੂ ਰਾਮਦਾਸ ਸਾਹਿਬ ਜੀ ਧਨਾਸਰੀ ਰਾਗ ਦੇ ਵਿੱਚ ਸਰਵਣ ਕਰਵਾ ਰਹੇ ਨੇ। ਇਹ ਪਾਵਨ ਵਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 669 ਤੇ ਅੰਕਿਤ ਹੈ। ਵਚਨ ਕਰ ਰਹੇ ਨੇ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧਿੰਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨ। ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਹੇ ਪਿਆਰਿਆ, ਮਹਾਰਾਜ ਜੀ ਕਹਿੰਦੇ ਜਿਹੜਾ ਹਰੀ ਆ ਨਾ, ਉਹ ਰੱਬ ਹੈ। ਇੱਥੇ ਹਰ ਸ਼ਬਦ ਵਰਤਿਆ ਪਰਮੇਸ਼ਰ ਪ੍ਰਤੀ, ਭਾਵ ਕਿ ਪਰਮੇਸ਼ਰ ਹਰ ਪਾਸੇ ਮੌਜੂਦ ਹੈ, ਹਰ ਇੱਕ ਦੇ ਅੰਦਰ ਉਹਦੀ ਜੋਤ ਦਾ ਵਾਸਾ ਹੈ। ਜਿਨ੍ਹਾਂ ਨੇ ਹਰ ਪਾਸੇ ਵਸਦਾ ਵੇਖਿਆ, ਹਰ ਪਾਸੇ ਵਸਦਾ ਮਹਿਸੂਸ ਕੀਤਾ, ਉਹ ਉਹਨਾਂ ਨੇ ਉਹਦਾ ਨਾਮ ਹਰ ਰੱਖਿਆ। ਖੁਦ ਦਾ ਮਾਲਕ ਖੁਦਾ।
ਕਿਰਪਾ ਕਰ ਰਿਹਾ ਹੈ, ਕਰੀਮ ਹੈ। ਤੇ ਆਪਣੇ ਆਪਣੇ ਮਤ ਮੁਤਾਬਕ, ਆਪਣੀ ਆਪਣੀ ਭਾਵਨਾ ਦੇ ਨਾਲ ਪਰਮੇਸ਼ਰ ਦੇ ਨਾਮ ਨੂੰ, ਮਾਲਕ ਦੇ ਨਾਮ ਨੂੰ ਆਪਾਂ ਸਾਰੇ ਲੈਂਦੇ ਹਾਂ। ਕੋਈ ਕੁਦਰਤ ਕਹਿੰਦਾ, ਕੋਈ ਕਾਦਰ ਕਹਿੰਦਾ, ਕੋਈ ਕਰਤਾ ਪੁਰਖ ਕਹਿੰਦਾ, ਕੋਈ ਅਕਾਲ ਕਹਿੰਦਾ ਏ, ਕੋਈ ਵਾਹਿਗੁਰੂ ਕਹਿੰਦਾ, ਕੋਈ ਅੱਲਾਹ ਕਹਿੰਦਾ, ਕੋਈ ਰਾਮ ਕਹਿੰਦਾ। ਤੇ ਇੱਥੇ ਚੌਥੇ ਪਾਤਸ਼ਾਹ ਹਰ ਸ਼ਬਦ ਵਰਤ ਰਹੇ ਨੇ, ਭਾਵ ਕਿ ਰੱਬ ਹਰ ਪਾਸੇ ਮੌਜੂਦ ਹੈ, ਹਰ ਪਾਸੇ ਵਸ ਰਿਹਾ ਹੈ, ਹਰ ਇੱਕ ਦੇ ਦਿਲ ਦੀ ਜਾਣਦਾ ਹੈ, ਹਰ ਇੱਕ ਦੇ ਦਿਲ ਦੀ ਸੁਣਦਾ ਏ, ਹਰ ਇੱਕ ਦੇ ਮਨ ਦੀ ਇੱਛਾ ਪੂਰੀ ਕਰਨ ਵਾਲਾ ਹੈ, ਹਰ ਇੱਕ ਨੂੰ ਦਾਤਾਂ ਦੇਣ ਵਾਲਾ ਹੈ, ਹਰ ਇੱਕ ਤੇ ਮਿਹਰ ਦੀ ਨਜ਼ਰ ਕਰਨ ਵਾਲਾ ਹੈ। ਸਾਹਿਬ ਜੀ ਕਹਿੰਦੇ ਹਰ ਇੱਕ ਦੇ ਅੰਦਰ ਦੀ ਕਾਮਨਾ ਨੂੰ ਸਮਝਦਾ, ਉਹ ਇੱਛਾ ਪੂਰਕ ਵੀ ਹੈ, ਉਹ ਸਾਰੇ ਸੁੱਖ ਦੇਣ ਵਾਲਾ ਹੈ, ਉਹ ਦਾਤਾਂ ਦੀ ਬਖਸ਼ਿਸ਼ ਕਰਨ ਵਾਲਾ ਹੈ, ਸਰਬ ਸੁੱਖ ਹੈ ਦਾਤਾ, ਉਹ ਦਾਤਾ ਹੈ, ਸਾਰੇ ਸੁੱਖ ਦਿੰਦਾ ਹੈ, ਦਾਤਾਂ ਦੇਣ ਵਾਲਾ ਹੈ ਮਾਲਕ। ਇਹ ਹੁਣ ਤੇਰਾ ਆਪਣਾ ਨਜ਼ਰੀਆ ਹੈ, ਤੂੰ ਉਹਨੂੰ ਕਿਸ ਭਾਵ ਦੇ ਵਿੱਚ ਵੇਖਦਾ ਹੈ, ਕਿਸ ਸਰਧਾ ਦੇ ਨਾਲ ਉਹਨੂੰ ਸਿਮਰਨ ਕਰਦਾ ਹੈ, ਕਿਸ ਭਾਵਨਾ ਦੇ ਨਾਲ ਉਹਦੀ ਬੰਦਗੀ ਦੇ ਵਿੱਚ ਜੁੜਦਾ ਹੈ। ਸਾਹਿਬ ਜੀ ਕਹਿੰਦੇ ਜਾ ਕੈ ਵਸ ਹੈ ਕਾਮ ਧਿਨਾ। ਸਾਹਿਬ ਜੀ ਵਚਨ ਕਰਦੇ ਨੇ, ਕਹਿੰਦੇ ਕਾਮ ਧਿਨ ਸਨਾਤਨ ਮਤ ਵਾਲੇ ਕਾਮ ਧਿਨ ਸਵਰਗਾਂ ਦੀ ਗਊ ਕਹਿੰਦੇ ਨੇ। ਕਹਿੰਦੇ ਸਵਰਗ ਦੀ ਉਹ ਗਾਂ ਏ ਜੋ ਸਾਰੀਆਂ ਵਾਸਨਾ ਪੂਰੀਆਂ ਕਰ ਦਿੰਦੀ ਹੈ। ਸਨਾਤਨ ਮਤ ਦੇ ਗ੍ਰੰਥਾਂ ਦੇ ਵਿੱਚ ਸਨਾਤਨ ਮਤ ਦੇ ਲੋਕ ਕਾਮ ਤਿੰਨ ਕਪਲਾ ਗਊ ਕਹਿੰਦੇ, ਕੋਈ ਕਾਮ ਤਿੰਨ ਗਊ ਕਹਿੰਦੇ ਵੀ ਸਵਰਗਾਂ ਦੀ ਗਊ ਹੈ। ਪਰ ਬਾਣੀ ਤੋਂ ਕੀ ਸਿੱਧ ਹੁੰਦਾ ਹੈ?
ਬਾਣੀ ਦੇ ਅਰਥ ਭਾਵ ਨੂੰ ਆਪਾਂ ਵਾਚੀਏ ਕਿ ਜਿਹੜਾ ਮਾਲਕ ਜੀ ਦਾ ਨਾਮ ਹੈ ਨਾ, ਇਹੀ ਪਾਰਜਾਤ ਰੁੱਖ ਹੈ। ਮਾਲਕ ਜੀ ਦਾ ਨਾਮ ਹੀ ਕਾਮਧੇਨ ਗਊ ਹੈ। ਬੋਲੋ ਸਤਨਾਮ। ਸੁਖਮਨੀ ਸਾਹਿਬ ਪੜ੍ਹਦੇ ਆ ਨਾ, ਪਾਰਜਾਤਿਓ ਹਰ ਕੋ ਨਾਮ, ਕਾਮਧੇਨ ਹਰ ਹਰ ਗੁਣ ਗਾਮ। ਕਹਿੰਦੇ ਪਾਰਜਾਤ ਰੁੱਖ। ਆਸਾ ਕੀ ਵਾਰ ਦੇ ਵਿੱਚ ਵੀ ਸ਼ਲੋਕ ਆਉਂਦਾ ਹੈ। ਆਸਾ ਕੀ ਵਾਰ ਜਦੋਂ ਆਪਾਂ ਪੜ੍ਹਦੇ ਆ ਨਾ, ਉੱਥੇ ਵੀ ਪਾਰਜਾਤ ਰੁੱਖ ਦਾ ਜ਼ਿਕਰ ਕੀਤਾ ਗਿਆ। ਤੇ ਮਹਾਰਾਜ ਜੀ ਕਹਿੰਦੇ ਨੇ, ਜੇ ਤੂੰ ਪਾਰਜਾਤ ਰੁੱਖ ਦੀ ਪ੍ਰਾਪਤੀ ਕਰਨਾ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਹੈ ਮੇਰੀਆਂ ਹਰ ਇੱਕ ਕਾਮ ਧਿਨ, ਵੀ ਮੇਰੀਆਂ ਹਰ ਇੱਕ ਮਨ ਦੀਆਂ ਕਾਮ, ਮੇਰੀਆਂ ਕਾਮਨਾਵਾਂ, ਮੇਰੀਆਂ ਵਾਸਨਾਵਾਂ ਸਾਰੀਆਂ ਪੂਰੀਆਂ ਹੋ ਜਾਣ, ਤੇ ਪਾਤਸ਼ਾਹ ਕਹਿੰਦੇ ਪਰਮੇਸ਼ਰ ਦਾ ਸਿਮਰਨ ਕਰਿਆ ਕਰ, ਉਸ ਹਰੀ ਦਾ ਨਾਮ ਜਪ, ਮਾਲਕ ਦੀ ਬੰਦਗੀ ਕਰ ਭਾਈ। ਪਰਮੇਸ਼ਰ ਦਾ ਨਾਮ ਹੀ ਪਾਰਜਾਤ ਰੁੱਖ ਹੈ, ਪਰਮੇਸ਼ਰ ਦਾ ਨਾਮ ਹੀ ਕਾਮਧੇਨ ਗਊ ਹੈ। ਨਾਮ ਦੇ ਨਾਲ ਜੁੜਿਆ, ਮਾਲਕ ਦੀ ਬੰਦਗੀ ਦੇ ਵਿੱਚ ਜੁੜਿਆ, ਪਰਮੇਸ਼ਰ ਦੀ ਉਸਤਤ ਕੀਤਿਆਂ ਸੰਸਾਰ ਸਾਗਰ ਤੋਂ ਪਾਰ ਹੋ ਜਾਈਦਾ। ਮਾਲਕ ਦੀ ਉਸਤਤ ਦੇ ਵਿੱਚ ਜੁੜੇ ਆ। ਸਾਹਿਬ ਜੀ ਕਹਿੰਦੇ ਹਰੀ ਪ੍ਰਮਾਤਮਾ ਦੀ ਉਸਤਤ ਹੀ ਕਾਮਧੇਨ ਗਊ, ਉਹਦੇ ਵਸ ਵਿੱਚ ਸਾਰਾ ਕਾਮਧੇਨ ਤੇ ਮਾਲਕ ਦੇ ਵਸ ਵਿੱਚ ਹੈ। ਜਾ ਕੈ ਵਸ ਹੈ ਕਾਮਧੇਨ, ਜਿਹਦੇ ਵਸ ਵਿੱਚ ਕਾਮਧੇਨ ਹੈ, ਸਾਰੀਆਂ ਇੱਛਾ ਪੂਰੀਆਂ ਕਰਨ ਵਾਲੀ, ਜਿਹਨੂੰ ਸਵਰਗਾਂ ਦੀ ਗਾਂ ਕਹਿੰਦੇ ਨੇ। ਤੇ ਮਹਾਰਾਜ ਕਹਿੰਦੇ ਫਿਰ ਤੂੰ ਉਹਦਾ ਸਿਮਰਨ ਕਰਿਆ ਕਰ। ਬੋਲੋ ਸਤਨਾਮ। ਸੋ ਐਸਾ ਹਰ ਧਿਆਈਐ ਮੇਰੇ ਜੀਅੜਾ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਸੋ ਦਾ ਅਰਥ ਹੈ, ਹੇ ਮੇਰੇ ਮਨ, ਉਸ ਅਜਿਹੀ ਸਮਰੱਥਾ ਵਾਲੇ ਪ੍ਰਮਾਤਮਾ ਦਾ ਸਿਮਰਨ ਕਰ, ਧਿਆ ਉਹਨੂੰ, ਚੇਤੇ ਰੱਖਿਆ ਕਰ, ਜਿਹੜਾ ਸਾਰੀਆਂ ਇੱਛਾ ਪੂਰੀਆਂ ਕਰਦਾ ਹੈ।
ਜਿਹੜਾ ਸਾਰੀਆਂ ਮਨ ਦੀਆਂ ਇੱਛਾਵਾਂ ਨੂੰ ਜਾਣਦਾ ਏ। ਇਹ ਵੱਖਰੀ ਗੱਲ ਹੈ, ਤੇਰੇ ਮਨ ਦੇ ਵਿੱਚ ਕੋਈ ਸ਼ੰਕਾ ਹੋ ਜਾਵੇ, ਕਈ ਵਾਰੀ ਕੋਈ ਮਨੋਰਥ ਹੁੰਦਾ ਹੈ, ਜਿੱਥੇ ਸਰਧਾ ਦੇ ਉੱਤੇ ਸ਼ੰਕਾ ਟਿਕ ਗਿਆ ਫਿਰ ਗੱਲ ਨਹੀਂ ਬਣਦੀ। ਬੋਲੋ ਸਤਨਾਮ। ਜਿੱਥੇ ਅਥਾਹ ਸਰਧਾ, ਸੰਕੇ ਨਿਵਰਤ ਨੇ, ਫਿਰ ਉੱਥੇ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ। ਜੇ ਸ਼ੰਕਾ ਵੀ ਚੱਕੀ ਫਿਰਦਾ ਤੇ ਫੋਕੀ ਸਰਧਾ ਵੀ ਦਿਖਾਈ ਜਾ ਰਿਹਾ ਹੈ, ਫਿਰ ਨਹੀਂ ਗੱਲ ਬਣਦੀ। ਸਰਧਾ ਇੰਨੀ ਕੁ ਹੋਣੀ ਚਾਹੀਦੀ ਹੈ ਰੱਬ ਪ੍ਰਤੀ, ਪਰਮਾਤਮਾ ਦੇ ਪ੍ਰਤੀ, ਮਾਲਕ ਪ੍ਰਤੀ, ਜਿਹਨੇ ਤੈਨੂੰ ਸਾਜਿਆ, ਉਹਦੇ ਪ੍ਰਤੀ ਇੰਨੀ ਕੁ ਸਰਧਾ ਹੋਵੇ। ਜਦੋਂ ਸਰਧਾ ਰੱਖ ਕੇ ਕੋਈ ਵੀ ਕਰਮ ਕਰੇਗਾ ਨਾ, ਉਹ ਤੇਰਾ ਕਰਮ ਇਬਾਦਤ ਬਣ ਜਾਏਗਾ, ਉਹ ਤੇਰਾ ਕੀਤਾ ਹੋਇਆ ਕਰਮ ਬੰਦਗੀ ਬਣ ਜਾਏਗਾ, ਮਾਲਕ ਦੀ ਉਸਤਤ ਬਣੇਗਾ। ਜੇ ਕਿਸੇ ਕਰਮ ਦੇ ਵਿੱਚ ਸਰਧਾ ਨਹੀਂ ਹੈ, ਅਸਾਸ, ਇਹਨੂੰ ਵਿਸ਼ਵਾਸ ਵੀ ਕਿਹਾ ਜਾਂਦਾ, ਦ੍ਰਿੜਤਾ ਵੀ ਕਿਹਾ ਜਾਂਦਾ, ਪਰਪੱਕਤਾ ਵੀ ਕਿਹਾ ਜਾਂਦਾ। ਸਰਧਾ ਦੇ ਬੜੇ ਅਰਥ ਨੇ। ਕੋਈ ਵੀ ਕਰਮ ਕਰਦਾ ਭਰੋਸਾ ਰੱਖ ਕੇ, ਭਰੋਸਾ ਏ ਤਦੇ ਸਰਧਾ ਬਣੇਗੀ। ਜੇ ਸਰਧਾ ਨਹੀਂ ਤੇ ਵਿਸ਼ਵਾਸ ਨਹੀਂ ਟਿਕਦਾ। ਗੱਲ ਤਾਂ ਉਹੀ ਹੈ, ਅਹਿਸਾਸ, ਸਰਧਾ, ਅਥਾਹ ਵਿਸ਼ਵਾਸ, ਭਰੋਸਾ, ਪਰਪੱਕਤਾ, ਦ੍ਰਿੜਤਾ ਹੋਣੀ ਚਾਹੀਦੀ ਹੈ। ਫਿਰ ਕੋਈ ਵੀ ਕਰਮ ਹੈ, ਚਾਹੇ ਉਹ ਬਾਣੀ ਪੜ੍ਹਨ ਵਾਲਾ ਕਰਮ ਕਰ ਰਿਹਾ ਹੈ, ਤੇਰਾ ਪੜ੍ਹਿਆ ਲੇਖੇ ਦੇ ਵਿੱਚ ਹੈ, ਚਾਹੇ ਉਹ ਤੂੰ ਸੁਣਨ ਵਾਲਾ ਕਰਮ ਕਰ ਰਿਹਾ ਹੈ, ਤੇਰਾ ਲੇਖੇ ਦੇ ਵਿੱਚ ਹੈ, ਚਾਹੇ ਤੂੰ ਪਿਆਰਿਆ ਕੋਈ ਵੀ ਆਪਣੀ ਹੱਥੀਂ ਕਿਰਤ ਬਿਰਤ ਕਰਦਾ, ਉਹ ਵੀ ਇੱਕ ਸਿਮਰਨ, ਸੇਵਾ, ਬੰਦਗੀ ਬਣ ਜਾਏਗੀ। ਮਹਾਰਾਜ ਜੀ ਕਹਿੰਦੇ ਨੇ ਨਾ, ਕਹਿੰਦੇ ਸੱਚੀ ਸੁੱਚੀ ਕਿਰਤ ਕਰਨਾ ਵੀ ਇੱਕ ਮਾਲਾ ਜਾਪ ਹੈ। ਬੋਲੋ ਸਤਨਾਮ। ਸੋ ਕਿਰਤ ਕਰਨੀ ਸਾਰ ਜਪ ਮਾਲੇ। ਹੁਣ ਕਰ ਰਿਹਾ ਕਿਰਤ, ਅਹਿਸਾਸ ਨਹੀਂ ਹੈ, ਮਨ ਦੇ ਅੰਦਰ ਦ੍ਰਿੜ ਵਿਸ਼ਵਾਸ ਨਹੀਂ, ਫਿਰ ਕਿੱਥੋਂ ਸੁੱਖ ਭਾਲਦਾ? ਇਸ ਕਰਕੇ ਸਾਹਿਬ ਜੀ ਕਹਿੰਦੇ ਉਹਦੇ ਉੱਤੇ ਅਥਾਹ ਭਰੋਸਾ ਰੱਖਿਆ ਕਰ, ਸਰਧਾ ਰੱਖਿਆ ਕਰ। ਇਸ ਕਰਕੇ ਉਹਨੂੰ ਚੇਤੇ ਰੱਖ ਮਾਲਕ ਨੂੰ। ਹਰ ਇੱਕ ਕਰਮ ਦੇ ਵਿੱਚ ਪਰਮੇਸ਼ਰ ਦੀ ਉਸਤਤ ਹੋਣੀ ਚਾਹੀਦੀ ਹੈ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ। ਤਾਂ ਇੱਥੇ ਤਾਂ ਸ਼ਬਦ ਵਰਤਿਆ, ਸਰਬ ਸੁਖ ਪਾਵੈ ਮੇਰੇ ਮਨ, ਤਾਂ ਤੈਨੂੰ ਸਾਰੇ ਸੁੱਖ ਪ੍ਰਾਪਤ ਹੋਣਗੇ ਜੇ ਮਾਲਕ ਨੂੰ ਚੇਤੇ ਰੱਖੇਗਾ। ਆਪਾਂ ਆਮ ਸੁਭਾਵਿਕ ਗੱਲਾਂ ਨਹੀਂ ਕਰ ਦਿੰਦੇ ਵੀ ਤਾਂ ਤੈਨੂੰ ਆ ਮੰਜ਼ਿਲ ਹਾਸਲ ਹੋਏਗੀ ਜੇ ਤੂੰ ਆ ਕਰਮ ਕਰੇਗਾ। ਬਈ ਆਪਾਂ ਬੱਚਿਆਂ ਨੂੰ ਕਹਿੰਦੇ ਆ ਵੀ ਜੇ ਤੂੰ ਬਈ ਪੜ੍ਹਾਈ ਕਰੇਗਾ, ਸਕੂਲ ਦੇ ਵਿੱਚ ਰੈਗੂਲਰ ਜਾ ਕੇ ਪੜ੍ਹੇਗਾ, ਹਾਜ਼ਰੀਆਂ ਤੇਰੀਆਂ ਪੂਰੀਆਂ ਹੋਣਗੀਆਂ। ਟੀਚਰ ਕਹਿੰਦਾ ਨਾ ਬੱਚਿਆਂ ਨੂੰ, ਸਕੂਲ 'ਚ ਜਾਂਦੇ ਵਿਦਿਆਰਥੀਆਂ ਨੂੰ ਟੀਚਰ ਵੀ ਕਹਿੰਦਾ, ਮਾਪੇ ਵੀ ਕਹਿੰਦੇ ਨੇ, ਪੁੱਤਰਾ ਸਕੂਲ ਜਾਣਾ ਹੈ, ਰੈਗੂਲਰ ਪੜ੍ਹੇਗਾ, ਤੇਰੀਆਂ ਉੱਥੇ ਹਾਜ਼ਰੀਆਂ ਪੂਰੀਆਂ ਹੋਣਗੀਆਂ, ਵਧੀਆ ਅਹਿਸਾਸ ਰੱਖ ਕੇ, ਭਰੋਸਾ ਰੱਖ ਕੇ ਨਿਯਮ ਸਕੂਲ ਦੇ ਫੋਲੋ ਕਰੇਗਾ ਤਾਂ ਤੂੰ ਅੱਗੇ ਮੰਜ਼ਿਲ ਤੇ ਵਧਣਾ, ਨਹੀਂ ਤੇ ਉੱਥੇ ਟਿਕਿਆ ਰਹਿਣਾ। ਜਿਹੜਾ ਵਿਦਿਆਰਥੀ ਸਕੂਲ ਦੇ ਰੂਲ ਫੋਲੋ ਨਹੀਂ ਕਰਦਾ, ਜਿਹੜਾ ਵਿਦਿਆਰਥੀ ਹਾਜ਼ਰੀਆਂ ਪੂਰੀਆਂ ਨਹੀਂ ਦਿੰਦਾ, ਜਿਹੜਾ ਵਿਦਿਆਰਥੀ ਟੀਚਰ ਦੇ ਕਹੇ ਮੁਤਾਬਕ ਵਿਸ਼ੇ ਨੂੰ ਪੜ੍ਹਦਾ ਨਹੀਂ, ਉੱਥੇ ਵਿਸ਼ੇ ਤੇ ਅਟਕਿਆ ਵਿਆ, ਅੱਗੇ ਵੱਧਦਾ ਹੀ ਨਹੀਂ, ਡਿਗਰੀਆਂ ਨਹੀਂ ਪ੍ਰਾਪਤ ਹੁੰਦੀਆਂ। ਬੋਲੋ ਸਤਨਾਮ। ਇਸੇ ਤਰ੍ਹਾਂ ਆਪਾਂ ਗੁਰੂ ਨਾਨਕ ਘਰ ਦੇ ਵਿਦਿਆਰਥੀ ਹਾਂ, ਆਪਾਂ ਗੁਰੂ ਨਾਨਕ ਘਰ ਦੇ ਸਟੂਡੈਂਟ ਹਾਂ, ਕੁਝ ਸਿੱਖਣ ਵਾਸਤੇ ਆਏ ਹਾਂ ਗੁਰੂ ਨਾਨਕ ਦੇ ਦਰ ਤੋਂ। ਗੁਰੂ ਨਾਨਕ ਦੇ ਦਰ ਤੇ ਆ ਕਰਕੇ ਜਦੋਂ ਗੁਰੂ ਨਾਨਕ ਦੀ ਮਰਿਆਦਾ ਨੂੰ ਫੋਲੋ ਕਰਾਂਗੇ, ਨਿਯਮ ਮੁਤਾਬਕ ਗੁਰੂ ਨਾਨਕ ਦੇ ਸਕੂਲ ਦੀ ਕਲਾਸ ਦੇ ਵਿੱਚ ਬੈਠ ਕੇ ਗੁਰੂ ਨਾਨਕ ਦੇ ਜੋ ਵਿਸ਼ਾ ਏ, ਅੱਜ ਵਿਸ਼ਾ ਚੱਲ ਰਿਹਾ ਨਾ ਸਰਧਾ ਦਾ, ਭਾਵਨਾ ਦਾ, ਕਿ ਅਥਾਹ ਸਰਧਾ ਰੱਖ, ਸਰਧਾ ਰੱਖ ਕੇ ਚੇਤੇ ਕਰਿਆ ਕਰ ਰੱਬ ਨੂੰ। ਜਿਸ ਸਰਧਾ ਦੇ ਵਿੱਚ ਸ਼ੰਕਾ ਏ, ਜਿਸ ਸਰਧਾ ਦੇ ਵਿੱਚ ਕੋਈ ਨਾ ਕੋਈ ਸਵਾਰਥ ਹੈ ਵੀ ਮੈਂ ਤਾਂ ਆਹ ਕੰਮ ਤਾਂ ਕਰਦਾ, ਮੈਨੂੰ ਆਹ ਮਿਲੇਗਾ, ਫਿਰ ਗੱਲ ਨਹੀਂ ਬਣਦੀ। ਮਨ ਦੇ ਵਿੱਚ ਸਰਧਾ ਕੀ ਹੋਣੀ ਚਾਹੀਦੀ ਹੈ?
ਸੱਚੇ ਪਾਤਸ਼ਾਹ ਮੈਨੂੰ ਸਭ ਕੁਝ ਦਿੱਤਾ, ਮੈਨੂੰ ਤੇ ਤੂੰ ਚਾਹੀਦਾ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਪਰ ਅਸੀਂ ਦੁਨੀਆ ਦੇ ਲੋਕ ਦੁਨਿਆਵੀ ਪਦਾਰਥ ਮੰਗਦੇ ਹਾਂ। ਅਸੀਂ ਦੁਨੀਆ ਦੇ ਲੋਕ ਦੁਨਿਆਵੀ ਇੱਛਾਵਾਂ ਤੇ ਟਿਕੇ ਖੜੇ ਹਾਂ। ਰੂਹਾਨੀਅਤ ਤੇ ਕੋਈ ਵਿਰਲਾ ਮੰਗਦਾ, ਆਤਮਿਕ ਆਨੰਦ ਤੇ ਕੋਈ ਵਿਰਲਾ ਮੰਗਦਾ। ਮਹਾਰਾਜ ਕਹਿੰਦੇ ਤੂੰ ਰੱਬ ਨੂੰ ਧਿਆ ਕੇ ਤਾਂ ਵੇਖ। ਕੱਲ ਵਚਨ ਹੋ ਰਿਹਾ ਸੀ ਕਿ ਮਾਲਕ ਦਾ ਸਿਮਰਨ ਜਿਹੜਾ ਕਰਦਾ ਹੈ ਨਾ, ਉਹਨੂੰ ਦੁਨੀਆ ਦੇ ਨੌ ਨਿਧਾਂ, ਮਹਾਰਾਜ ਕਹਿੰਦੇ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰ ਆ ਦੁਨੀਆ ਦੇ ਖਜ਼ਾਨੇ, ਦੁਨੀਆ ਦੀਆਂ ਕਰਾਮਾਤਾਂ ਮਗਰ ਮਗਰ ਫਿਰਦੀਆਂ ਨੇ ਉਹਦੇ। ਪਰ ਜਿਹੜਾ ਸਿਮਰਨ ਦੇ ਵਿੱਚ ਜੁੜਦਾ ਹੈ, ਜਿਹੜਾ ਬੰਦਗੀ ਦੇ ਵਿੱਚ ਜੁੜਦਾ ਹੈ, ਦੁਨਿਆਵੀ ਵਸਤੂਆਂ ਦਾ ਖਿਆਲ ਛੱਡ ਕੇ, ਦੁਨਿਆਵੀ ਇੱਛਾਵਾਂ ਨੂੰ ਛੱਡ ਕਰਕੇ ਤੂੰ ਉਸ ਦਾਤੇ ਨੂੰ ਮੰਗਣ ਦਾ ਯਤਨ ਕਰ, ਉਸ ਦਾਤੇ ਨੂੰ ਧਿਆਉਣ ਦਾ ਯਤਨ ਕਰ। ਮਹਾਰਾਜ ਕਹਿੰਦੇ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ। ਹੇ ਮੇਰੀ ਜਿੰਦ, ਤੂੰ ਐਸੇ ਸਮਰੱਥ ਪ੍ਰਮਾਤਮਾ ਨੂੰ ਚੇਤੇ ਰੱਖ, ਤਾਂ ਸਰਬ ਸੁਖ ਪਾਵੈ ਮੇਰੇ ਮਨਾ, ਤੈਨੂੰ ਸਾਰੇ ਸੁੱਖ ਮਿਲਣਗੇ। ਮਿਲਣਗੇ ਕਿਵੇਂ? ਅੱਗੇ ਮਹਾਰਾਜ ਜੀ ਤਕਨੀਕ ਦੱਸ ਰਹੇ ਨੇ, ਤਰੀਕਾ ਦੱਸ ਰਹੇ ਨੇ ਕਿਵੇਂ ਪ੍ਰਾਪਤ ਹੋਣਗੇ ਸਾਰੇ ਸੁੱਖ। ਮਹਾਰਾਜ ਕਹਿੰਦੇ ਜਪ ਮਨ ਸਤਨਾਮ ਸਦਾ ਸਤਨਾਮ। ਹੇ ਮੇਰੇ ਮਨ, ਤੂੰ ਪਰਮੇਸ਼ਰ ਦੇ ਸਦਾ ਅਟਲ ਸਦੀਵੀ ਹੋਂਦ, ਸਦਾ ਅਟਲ ਰਹਿਣ ਵਾਲੇ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ, ਉਹਦੀ ਸਿੱਖਿਆ ਨੂੰ ਹਾਸਲ ਕਰਨਾ ਕਰ ਸਦਾ ਹੀ। ਇਹ ਨਹੀਂ ਵੀ ਘੰਟੇ ਘੜੀ ਦੀ ਗੱਲ ਹੈ ਵੀ ਅੱਜ ਜਪ ਲਿਆ ਫਿਰ ਕਿਤੇ ਵੇਖਾਂਗੇ, ਅੱਜ ਆ ਗਏ ਗੁਰੂ ਨਾਨਕ ਦੇ ਦਰ ਤੇ ਸਮਾਂ ਲੱਗਿਆ ਫਿਰ ਕਿਤੇ ਦੇਖਾਂਗੇ। ਜਦੋਂ ਫਿਰ ਵਾਲੀ ਗੱਲ ਹੁੰਦੀ ਹੈ ਨਾ, ਫਿਰ ਡਿਗਰੀਆਂ ਨਹੀਂ ਮਿਲਦੀਆਂ। ਬੋਲੋ ਸਤਨਾਮ। ਇਹ ਤੇ ਨਿਕਾਮ ਹੋ ਕੇ ਜੁੜਨਾ ਪੈਣਾ, ਇਹ ਤੇ ਨਿਯਮ ਨੂੰ, ਮਰਿਆਦਾ ਨੂੰ ਫੋਲੋ ਕਰਨਾ ਪੈਣਾ। ਮੇਰੇ ਮਾਤਾ ਕਹਿੰਦੇ ਸਦਾ ਹੀ ਜਪਦਾ ਰਹੇ, ਊਠਤ ਬੈਠਤ ਹਰ ਹਰ ਧਿਆਈਐ, ਅਨੰਦਨ ਸੋ ਕਿਰਤ ਕਰੀਐ। ਹਰ ਰੋਜ਼ ਉੱਠਦਿਆਂ ਵੀ ਬਹਿੰਦਿਆਂ ਵੀ ਸਿਮਰਨ ਕਰਦਾ ਰਹੇ, ਮਾਲਕ ਦੀ ਉਸਤਤ ਦੇ ਵਿੱਚ ਜੁੜਿਆ ਰਹੇ। ਜੇ ਤੂੰ ਮਨ ਕਰਕੇ ਚਾਹੁੰਦਾ ਮੈਨੂੰ ਸਾਰੇ ਸੁੱਖ ਮਿਲਣ, ਤਾਂ ਮਿਲਣਗੇ। ਪਾਤਸ਼ਾਹ ਕਹਿੰਦੇ ਜਪ ਮਨ ਸਤਨਾਮ, ਪਰਮੇਸ਼ਰ ਦਾ ਸਿਮਰਨ ਕਰੋ ਸਦਾ ਸਤਨਾਮ, ਸਦਾ ਹੀ ਮਾਲਕ ਦਾ ਸਿਮਰਨ ਕਰੇਗਾ। ਮਹਾਰਾਜ ਜੀ ਕਹਿੰਦੇ ਉਹ ਪਿਆਰਿਆ, ਤੇਰਾ ਜੀਵਨ ਲੋਕ ਸੁਖੀ ਤਾਂ ਬਣੇਗਾ ਹੀ ਤੇ ਪਰਲੋਕ ਵੀ ਸੁੱਖਾਂ ਦੇ ਵਿੱਚ ਬਤੀਤ ਹੋਏਗਾ। ਬੋਲੋ ਸਤਨਾਮ। ਹਲਤ ਪਲਤ, ਹਲਤ ਕਹਿੰਦੇ ਨੇ ਇਸ ਲੋਕ ਨੂੰ, ਪਲਤ ਪਰਲੋਕ ਨੂੰ। ਮਹਾਰਾਜ ਜੀ ਕਹਿੰਦੇ ਇਸ ਲੋਕ ਦੇ ਵਿੱਚ ਵੀ ਅਤੇ ਪਰਲੋਕ ਦੇ ਵਿੱਚ ਵੀ ਤੇਰਾ ਮੁਖ ਉਜਲਾ ਪਵਿੱਤਰ ਹੋ ਜਾਏਗਾ। ਨਾਮ ਜਪਣ ਵਾਲਿਆਂ ਦਾ ਮਹਾਰਾਜ ਜੀ ਕਹਿੰਦੇ ਮੁਖ ਪਵਿੱਤਰ ਹੈ। ਨਾਮ ਜਪਣ ਵਾਲਿਆਂ ਦੀ ਜਿਹਬਾ ਪਵਿੱਤਰ ਹੋ ਜਾਂਦੀ ਹੈ। ਬੰਦਗੀ ਕਰਨ ਵਾਲਿਆਂ ਦੀ ਰਸਨਾ ਪਵਿੱਤਰ ਹੋ ਜਾਂਦੀ ਹੈ। ਬਚਨ ਹੈ ਨਾ, ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ। ਮਹਾਰਾਜ ਕਹਿੰਦੇ ਰਸਨਾ ਜਿਹਬਾ ਨੂੰ ਕਿਹਾ, ਕਹਿੰਦੇ ਪਰਮੇਸ਼ਰ ਦੀ ਬੰਦਗੀ ਕਰਦੇ ਆ ਰਸਨਾ ਪਵਿੱਤਰ ਹੋ ਜਾਂਦੀ ਹੈ। ਸੱਚ ਕਰਕੇ ਜਾਣਿਓ, ਇੱਕ ਮਾਲਕ ਦਾ ਨਾਮ ਜਪਿਆ ਇਹ ਜਿਹਬਾ ਪਵਿੱਤਰ ਹੁੰਦੀ ਹੈ। ਦੁਨੀਆ ਦਾ ਮਹਿੰਗੇ ਤੋਂ ਮਹਿੰਗਾ ਪਦਾਰਥ ਛਕ ਲਈਂ ਸੱਜਣਾ, ਤੇਰੇ ਮੁਖ ਚੋਂ ਕੀ ਆਏਗਾ? ਮੇਰਾ ਮੁਖ ਜੂਠਾ ਹੈ। ਆਪਾਂ ਕਹਿੰਦੇ ਨਾ ਕਿਸੇ ਪਦਾਰਥ ਨੂੰ ਹੱਥ ਲਾ ਕੇ ਆਪਾਂ ਚਾਖਦੇ ਆ, ਆਪਾਂ ਕਹਿੰਦੇ ਆ ਕਿ ਆਹ ਹੱਥ ਜੂਠੇ ਹੋ ਗਏ। ਭਾਵੇਂ ਉਹ ਕਿੰਨਾ ਵੀ ਕੀਮਤੀ ਪਦਾਰਥ ਹੋਵੇ, ਕਿੰਨਾ ਵੀ ਮਹਿੰਗਾ ਪਦਾਰਥ ਹੋਵੇ, ਛਕ ਲਈਏ ਆਪਾਂ ਵੇਖੋ ਕਰਦੇ ਆ, ਮੁਖ ਸਾਫ਼ ਕਰਦੇ ਆ, ਹੱਥ ਸਾਫ਼ ਕਰਦੇ ਆ, ਸ਼ੁੱਧ ਕਰਦੇ ਆ। ਇੱਕ ਬਾਣੀ ਹੈ, ਮਾਲਕ ਦਾ ਨਾਮ ਚਾਖਿਆਂ ਤਨ ਵੀ ਪਵਿੱਤਰ ਹੋ ਜਾਂਦਾ ਤੇ ਮਨ ਵੀ ਪਵਿੱਤਰ ਹੈ। ਬੋਲੋ ਸਤਨਾਮ। ਹੋਰ ਜੋ ਮਰਜ਼ੀ ਛਕ, ਹਰ ਇੱਕ ਪਦਾਰਥ ਚਾਖ ਦੁਨੀਆ ਦਾ, ਇਹ ਜਿਹਬਾ ਜੂਠੀ ਹੈ। ਦੁਨੀਆ ਦੇ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਜਿਹਬਾ ਜੂਠੀ ਹੈ। ਤੇ ਮਹਾਰਾਜ ਜੀ ਕਹਿੰਦੇ ਪਵਿੱਤਰ ਕਦੋਂ ਹੁੰਦਾ ਹੈ ਮੁਖ? ਜਦੋਂ ਮਾਲਕ ਦਾ ਸਿਮਰਨ ਕਰਦਾ ਹੈ, ਜਦੋਂ ਮਾਲਕ ਦੀ ਉਸਤਤ ਕਰਦਾ ਹੈ, ਜਦੋਂ ਮਾਲਕ ਦੇ ਸਿਮਰਨ ਵਿੱਚ ਜੁੜਦਾ ਹੈ। ਮਾਲਕ ਦੀ ਬਾਣੀ ਕਦੇ ਆਪਾਂ ਸੇਵਾ ਕਰਦੇ ਹਾਂ, ਹੱਥਾਂ ਨੂੰ ਕਿਹਾ ਵੀ ਮੇਰੇ ਹੱਥ ਜੂਠੇ ਹੋ ਗਏ? ਉਹ ਚਾਹੇ ਸੇਵਾ ਝਾੜੂ ਦੀ ਹੋਵੇ, ਚਾਹੇ ਸੇਵਾ ਬਰਤਨਾਂ ਦੀ ਹੋਵੇ, ਚਾਹੇ ਸੇਵਾ ਆਪਾਂ ਜੋੜੇ ਝਾੜਨ ਦੀ ਕਰਦੇ ਹੋਈਏ, ਕਦੇ ਕਿਹਾ ਵੀ ਮੇਰੇ ਹੱਥ ਜੂਠੇ ਹੋ ਗਏ? ਭਾਵ ਕਿ ਸੇਵਾ ਸਿਮਰਨ ਬੰਦਗੀ ਦੇ ਵਿੱਚ ਜੁੜੇ ਆ, ਜਿੱਥੇ ਮਨ ਪਵਿੱਤਰ ਹੁੰਦਾ ਸੱਜਣਾ, ਉੱਥੇ ਤੇਰਾ ਤਨ ਵੀ ਪਵਿੱਤਰ ਹੈ। ਬੋਲੋ ਸਤਨਾਮ।
ਕਦੇ ਸੁਣੀ ਹੈ ਇਦਾਂ ਦੀ ਸ਼ਬਦਾਵਲੀ ਵੀ ਜੋੜਿਆਂ ਦੀ ਸੇਵਾ ਕਰ ਰਿਹਾ ਸੀ ਤੇ ਮੇਰੇ ਹੱਥ ਜੂਠੇ ਹੋ ਗਏ? ਨਹੀਂ, ਕਦੇ ਨਹੀਂ ਸੁਣਿਆ ਹੋਣਾ। ਹਾਂ, ਦੁਨੀਆ ਦੇ ਪਦਾਰਥ ਚਾਖਦੇ ਆ ਤੇ ਤਨ ਜੂਠਾ ਏ। ਮਾਇਕ ਪਦਾਰਥਾਂ ਦੀ ਵਾਸਨਾ ਦੇ ਵਿੱਚ ਸ਼ਿਕਾਰ ਹੋਇਆ ਤੇ ਤਨ ਅਪਵਿੱਤਰ ਹੈ। ਦੁਨੀਆ ਦੇ ਦੁਨਿਆਵੀ ਮੋਹ ਮਾਇਆ ਦੇ ਵਿੱਚ ਜੁੜਿਆ ਹੋਇਆ ਤੇ ਤਨ ਅਪਵਿੱਤਰ ਹੈ। ਜਦੋਂ ਤੂੰ ਗੁਰੂ ਬਾਬੇ ਦੀ ਸੇਵਾ ਵਿੱਚ ਜੁੜੇਗਾ ਨਾ, ਇੱਥੇ ਜਿੱਥੇ ਮਨ ਪਵਿੱਤਰ ਉੱਥੇ ਤਨ ਵੀ ਪਵਿੱਤਰ ਹੋ ਜਾਂਦਾ ਹੈ। ਹਲਤ ਪਲਤ ਮੁਖ ਉਜਲ ਹੋਈ ਹੈ। ਕਦੋਂ ਹੁੰਦਾ? ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਜਦੋਂ ਤੂੰ ਨਿਤ ਜਪੇਂਗਾ, ਪਰਮਾਤਮਾ ਦਾ ਸਿਮਰਨ ਨਿਤ ਜਪਣ ਵਾਸਤੇ ਪਾਤਸ਼ਾਹ ਜੀ ਪ੍ਰੇਰਿਤ ਕਰਦੇ ਨੇ। ਕਹਿੰਦੇ ਨਿਤ ਜਿਹੜਾ ਮਨੁੱਖ ਪਰਮਾਤਮਾ ਦਾ ਸਿਮਰਨ ਕਰਦਾ ਹੈ, ਉਹਦਾ ਮੁਖ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਪਵਿੱਤਰ ਹੈ। ਪਰ ਕਿੰਨਾਂ ਦਾ? ਜਿਹੜੇ ਉਸ ਨਿਰੰਜਨ ਨੂੰ, ਉਸ ਪਰਮਾਤਮਾ ਨੂੰ ਨਿਤ ਜਪਦੇ ਨੇ। ਰਹਾਉ ਦਾ ਵਿਸਰਾਮ ਦੇ ਕੇ ਪਾਤਸ਼ਾਹ ਜੀ ਵਚਨ ਕਰਦੇ ਨੇ, ਜੈ ਹਰ ਸਿਮਰਨ ਭਇਆ, ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ। ਜਿਨ੍ਹਾਂ ਨੇ ਮਾਲਕ ਦਾ ਸਿਮਰਨ ਕੀਤਾ ਉਹਨਾਂ ਨੂੰ ਮੁਕਤੀ ਪ੍ਰਾਪਤ ਹੋ ਗਈ। ਤੈ ਦਾ ਅਰਥ ਹੈ ਉਹਨਾਂ ਨੂੰ ਉਪਾਦ ਗਤ ਕੀਨੀ, ਉਹਨਾਂ ਦੇ ਵਿਕਾਰ ਕੱਟੇ ਗਏ, ਉਹਨਾਂ ਨੂੰ ਗਤ ਮਿਲ ਗਈ, ਮੁਕਤੀ ਹਾਸਲ ਹੋ ਗਈ। ਮਹਾਰਾਜ ਕਹਿੰਦੇ ਕਿੰਨਾਂ ਨੂੰ? ਬੜ ਭਾਗੀ ਹਰ ਜਪਨਾ, ਜਿਹੜੇ ਬੜਭਾਗੀ ਪੁਰਸ਼ਾਂ ਨੇ ਰੱਬ ਜੀ ਦਾ ਸਿਮਰਨ ਕੀਤਾ, ਜਿਹੜੇ ਮਾਲਕ ਜੀ ਦੇ ਸਿਮਰਨ ਵਿੱਚ ਜੁੜ ਗਏ ਨੇ। ਤੇ ਇਸੇ ਭਾਵ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਜੀ ਵਚਨ ਕਰਦੇ ਨੇ, ਕਹਿੰਦੇ ਬੇਨਤੀ ਕਰਿਆ ਕਰੋ। ਬੇਨਤੀ ਕਰਨੀ ਕਿਵੇਂ ਹੈ? ਜਨ ਨਾਨਕ ਕੋ ਗੁਰ ਏ ਮਤ ਦੀਨੀ। ਹੇ ਮੇਰੇ ਮਾਲਕਾ, ਤੇਰੇ ਦਰ ਦਾ ਜਨ, ਜਨ ਤੋਂ ਭਾਵ ਕੀ ਸੇਵਕ ਹਾਂ, ਕਿਰਪਾ ਕਰ ਦਿਓ ਮੈਨੂੰ ਇਹ ਮੱਤ ਦੇ ਦੇ। ਕਿਹੜੀ ਮੱਤ? ਜਪ ਹਰ ਭਵ ਜਲ ਤਰਨਾ। ਮੈਂ ਪਰਮੇਸ਼ਰ ਦਾ ਸਿਮਰਨ ਕਰਕੇ, ਮਾਲਕ ਦੀ ਬੰਦਗੀ ਕਰਕੇ ਆ ਭਵ ਸਾਗਰ ਤੋਂ ਤਰਨ ਜੋਗਾ ਹੋ ਜਾਵਾਂ। ਮਾਲਕ ਦਾ ਸਿਮਰਨ ਕਰਾਂ, ਉਹਦੀ ਉਸਤਤ ਦੇ ਵਿੱਚ ਜੁੜਾਂ। ਇਦਾਂ ਬੇਨਤੀ ਕਰਨ ਦੀ ਤਕਨੀਕ ਢੰਗ ਚੌਥੇ ਪਾਤਸ਼ਾਹ ਜੀ ਦੱਸ ਰਹੇ ਨੇ। ਜਨ ਨਾਨਕ ਕਉ ਗੁਰ ਇਹ ਮਤ ਦੀਨੀ। ਹੇ ਮੇਰੇ ਮਾਲਕ, ਆਪਣੇ ਜਨ ਨਾਨਕ ਨੂੰ ਇਹ ਮਤ ਦੇ ਦੇ, ਜਪ ਹਰ ਭਵ ਜਲ ਤਰਨਾ, ਮੈਂ ਸਿਮਰਨ ਕਰਕੇ, ਮੈਂ ਬੰਦਗੀ ਕਰਕੇ ਭਵ ਸਾਗਰ ਤੋਂ ਤਰ ਸਕਾਂ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ।